ਅਵੇਅਰ ਹੋ ਜਾਓ ਪੰਜਾਬ ਵਾਲੇ, ਮੈਂ ਫਿਰ ਬੇਨਤੀ ਕਰਨਾ ਚਾਹਨਾ ਗਾ।
बात नहीं सर, आप व्हाट्सएप पर मैसेज करो, मैं वीडियो देख।
और मैंने आपकी डिटेल देख ली है, पैसा कम है, कोई रिगार्ड कर दो। हेलो दादा, बच्चा रो रहा है यार, क्या करना है बताओ, खिलौना चाहिए ना पाँच।
तो आप एड्रेस वगैरह भेजो, मैं चेक करके आपको कॉल करता हूँ, ठीक है सर?
और यार मैंने चंडीगढ़ से जाना है यार लुधियाने, क्या करना है? 5000 की गाड़ी, उतना खर्चा बढ़ जाएगा यार।
तो आप व्हाट्सएप भेज दो।
हेलो, तो जी ਮੈਂ ਬੇਨਤੀ ਕਰਨਾ ਚਾਹਨਾ, there are lots of fraud calls। ਜਿਵੇਂ ਮੇਰੀ ਭੈਣ ਹੁਣ ਆਈ ਹੈ ਚੱਲ ਕੇ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ? ਜਗਰਾਉਂ ਤੋਂ। ਵੈਸੇ ਅਸੀਂ ਕਹਿੰਦੇ ਸ਼ੋਕੀ ਦੇ ਸਾਨੂੰ ਸਮੋਸੇ ਖਾਣ ਚਾਹੀਦੇ ਨੇ, ਬੜਾ ਜਗਰਾਉਂ ਤੋਂ ਭੈਣ ਆ ਗਈ ਫਰਾਡ ਵਾਲਾ ਪੇਜ ਫੋਲੋ ਕਰਕੇ। 4500 ਦੀ ਪੋਲਿਸ਼ ਗੱਡੀ ਜਿਹੜੀ ਸਾਡੇ ਕੋਲ 22,000 ਰੁਪਏ ਦੀ ਹੈਗੀ ਹੈ, ਹੁਣ ਮਾਈਂਡ 'ਚ ਇਹਨਾਂ ਦੇ ਕੈਪਸੂਲ ਫਿੱਟ ਹੋ ਗਿਆ ਵੀ 5 ਜਾਂ 600 ਦੀ ਗੱਡੀ ਜਿਹੜੀ ਸੀ 10,000 ਦੀ ਵੇਚਣੀ ਹੈ, ਇਹਨਾਂ ਨੇ ਸਮਾਨ ਦੇਖਣਾ ਹੈ ਤੇ ਚੱਲ ਜਾਣਾ ਹੈ। ਬਟ ਮੈਂ ਬਹੁਤ ਲਾਸ ਕਰ ਰਿਹਾ ਆਪਣਾ ਬ੍ਰਾਂਡ gurtoy ਦਾ। ਐਸੀ ਫੈਮਿਲੀ ਜਿਹੜੀ ਆਉਂਦੀ ਹੈ ਨਿਰਾਸ਼ ਹੋ ਜਾਂਦੀਆਂ ਨੇ, ਬਹੁਤ ਨੁਕਸਾਨ ਹੋ ਰਿਹਾ। ਪਲੀਜ਼ ਕਦੇ ਵੀ ਪ੍ਰੋਡਕਟ ਤੁਸੀਂ ਲੈਣਾ ਹੈ, ਵੀਡੀਓ ਕਾਲ ਕਰਕੇ ਹੀ ਸਮਾਨ ਖਰੀਦੋ, WhatsApp ਕਾਲ ਨਾ ਯੂਜ਼ ਕਰੋ, ਨਾਰਮਲ ਕਾਲ ਤੇ ਗੱਲ ਕਰੋ। ਫਰਾਡੀਆਂ ਤੋਂ ਬਚੋ। ਮੇਰੇ ਖਿਡੌਣੇ ਤੋਂ ਇਲਾਵਾ ਤੁਹਾਡੇ ਨਾਲ ਕਈ ਤਰ੍ਹਾਂ ਦਾ ਫਰਾਡ ਹੋ ਸਕਦਾ, ਚਾਹੇ ਰਾਸ਼ਨ ਦਾ ਹੈ, ਚਾਹੇ ਕੱਪੜੇ ਦਾ, ਕੁਝ ਵੀ। ਅਵੇਅਰ ਹੋ ਜਾਓ ਕਿਉਂਕਿ 2024 ਜਿਹੜੇ 25 ਆ ਰਹੀ, ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਪੰਜਾਬ ਦਾ, ਪੂਰੇ ਇੰਡੀਆ ਦਾ। ਪਲੀਜ਼ ਫਰਾਡ ਤੋਂ ਬਚੋ। Beware from frauds. Thank you so much.